ਸਤਿ ਸ਼੍ਰੀ ਅਕਾਲ ਜੀ, Jive Punjab ਦੇ ਨਾਲ ਜੁੜੇ ਹੋ ਤੇ ਅੱਜ ਆਪਾਂ ਫਿਰੋਜ਼ਪੁਰ ਦੇ ਦੂਜੇ ਪਿੰਡਾਂ ਦੇ ਚ ਆਏ ਆ। ਆਪਾਂ ਆਏ ਆ ਰੁਕਣੇ ਵਾਲਾ, ਜਿਹਨੂੰ ਬਾਣਾ ਵਾਲੀ ਕਹਿੰਦੇ ਆ, ਕਿ ਲੋਕਾਂ ਨੂੰ ਪੁੱਛਦੇ ਆ ਵੀ ਇਸ ਇਲਾਕੇ ਦੇ ਹੁਣ ਤੱਕ ਦੇ ਕੀ ਹਾਲਾਤ ਨੇ। ਸਤਿ ਸ਼੍ਰੀ ਅਕਾਲ ਜੀ। ਆਹ ਕਿਹੜਾ ਘਾਟ, ਆਪਾਂ ਕਿੱਥੇ ਖੜੇ ਹਾਂ?
ਇਹ ਜੀ ਰਤੋਕੇ ਬਸਤੀ ਵਾਲਾ ਘਾਟ ਆ। ਰਤੋਕੇ ਵਾਲੀ ਬਸਤੀ ਕਿੰਨੀ ਆ, ਨਿਹਾਲਾ ਲਵੇਰਾ, ਧੀਰਾ ਘਰ ਆ, ਬਨਾਲਾ ਵਾ, ਟੱਲੀ ਆ, ਇਹ ਸਾਰੇ ਆਪਣੇ ਪੈਲੀਆਂ 'ਚ ਬੈਠੇ ਆ।
ਬੱਗੂ ਵਾਲੇ ਪਿੰਡ ਦੀ ਵੀ ਕੋਈ ਹੈਗੀ ਤਾਂ?
ਇਹ ਬੱਗੂ ਵਾਲਾ ਪਾਰ ਸੁੱਕੇ ਥਾਂ ਦੇ ਆ, ਤਾਂ ਹੀ ਅਸੀਂ ਮਰਦੇ ਆ।
ਹਾਂਜੀ।
ਕਿਹੜਾ ਕੋਈ ਬੱਗੂ ਵਾਲੇ ਨੂੰ ਚਲਾ ਜਾਂਦਾ ਵਾ, ਰਤੋਂ ਵਾਲੀ ਬਸਤੀ ਨੂੰ ਪੁੱਛਦਾ ਕੋਈ ਨਹੀਂ। ਕਾਗਜ਼ਾਂ 'ਚ ਰਤੋਂ ਵਾਲੀ ਬਸਤੀ ਵੱਖਰੀ ਕਰਾਈ ਆ ਤੇ ਇਹਨੂੰ ਪੁੱਛਦਾ ਹੀ ਕੋਈ ਨਹੀਂ ਦਾ। ਇੱਥੇ ਨਾ ਕੋਈ ਆਉਂਦਾ ਵਾ, ਇੱਥੋਂ ਬੰਨ੍ਹ ਤੇ ਭੂ ਭੂ ਕਰਦੇ ਸੁੱਕਿਆਂ ਪਿੰਡਾਂ ਨੂੰ ਚਲੇ ਜਾਂਦੇ ਆ ਤੇ ਬੱਗੂ ਵਾਲਾ ਸੁੱਕੇ ਥਾਂ ਦੇ ਆ। ਹੁਣ ਸੁੱਕੇ ਥਾਂ ਕੀ ਕਰੀਏ ਅਸੀਂ ਜਾ ਕੇ? ਅਸੀਂ ਤੇ ਕਦੋਂ ਪੈਲੀਆਂ ਜਾਂਦੀਆਂ ਬੈਠੇ, ਰਤੋਂ ਵਾਲੀ ਬਸਤੀ ਵੱਖਰੀ ਕਾਗਜ਼ਾਂ 'ਚ ਕਰਾਈ ਅਸੀਂ।
15 ਦਿਨ ਹੋ ਗਏ ਪਾਣੀ ਆਏ ਨੂੰ, ਕਿੰਨਾ ਕੁ ਨੁਕਸਾਨ ਹੋ ਗਿਆ ਤੇ ਆਇਆ?
ਪੱਲੇ ਕੁਝ ਨਹੀਂ ਰਿਹਾ, ਕੋਈ ਸ਼ੈ ਨਹੀਂ, ਨਾ ਝੋਨਾ ਨਾ ਪੱਠਾ, ਕੋਈ ਸ਼ੈ ਨਹੀਂ ਰਹਿ ਗਈ। ਡੰਗਰ ਜਾ ਕੇ ਵੇਖੋ ਤੁਸੀਂ, ਬੇੜੀ ਫੜੋ, ਡੰਗਰ ਜਾ ਕੇ ਵੇਖੋ ਪਾਣੀ 'ਚ ਖੜੇ ਆ, ਸਮਾਨ ਕੋਠਿਆਂ 'ਚ ਰੱਖਿਆ ਵਾ, ਬੁਰਾ ਹਾਲ ਆ।
ਤੁਸੀਂ ਐਤਕੀ ਡੰਗਰ ਕਿਉਂ ਨਹੀਂ ਬਾਹਰ ਕੱਢੇ? ਬੜੀ ਵੱਡੀ ਤਰ੍ਹਾਂ
ਨਿਕਲਦੇ, ਕੀ ਕਰੀ, ਕਿੱਥੇ ਬੰਨੀਏ ਡੰਗਰ? ਅੱਗੋਂ ਕੋਈ ਥਾਂ ਨਹੀਂ ਹੈਗਾ ਬੰਨਣ ਲਈ, ਕਿੱਥੇ ਬੰਨਾਂ ਦੇ?
ਜਿਵੇਂ ਹੁਣ ਬੜੇ ਡੰਗਰ ਰੁੜ ਗਏ ਆ, ਜੇ ਪਾਣੀ ਦਾ ਪੱਧਰ ਵੱਧਦਾ, ਡੰਗਰਾਂ ਨੂੰ ਨੁਕਸਾਨ ਹੁੰਦਾ, ਫਿਰ ਵੀ ਚੱਲੋਗੇ?
ਨਹੀਂ ਨਹੀਂ, ਡੰਗਰਾਂ ਕੋਲ ਜਾਊ ਤੇ ਘਰੇ ਕੌਣ ਰਹੂਗਾ? ਅਮਲੀ ਇੰਨੇ ਕੋਈ ਸਮਾਨ ਲੱਦ ਕੇ ਰਾਤ ਨੂੰ ਲੈ ਜਾਂਦੇ, ਕੀ ਕਰਾਂਦੇ? ਘਰ ਘਰ ਦੇ ਅਮਲੀ ਬਣੇ ਖਲੋਤੇ ਆ।
ਇਸ ਇਲਾਕੇ 'ਚ ਪ੍ਰਸ਼ਾਸਨ ਕਿੰਨਾ ਕੁ ਆਇਆ, ਸਰਕਾਰ ਕਿੰਨੀ ਕੁ ਆਈ?
ਕੋਈ ਨਹੀਂ ਆਇਆ, ਕੋਈ ਵੜਿਆ ਹੀ ਇੱਥੇ ਕੋਈ ਨਹੀਂ ਦਾ। ਇੱਥੇ ਬੰਨ ਤੇ ਆਏ ਆ, ਇੱਥੇ ਗੱਡੀਆਂ ਭਜਾ ਕੇ ਗਾਂਹ ਸੁੱਕਿਆਂ ਥਾਵਾਂ ਨੂੰ ਨਿਕਲੀ ਜਾਂਦੇ, ਕੋਈ ਪੁੱਛਦਾ ਨਹੀਂ ਦਾ। ਸਾਨੂੰ ਤੇ ਸੈਂਸਾਂ ਵਾਲਿਆ ਬਚਾਇਆ, ਕਦੋਂ ਇੱਥੇ ਆਈਦਾ ਕੋਈ ਚੋਕਰ ਦੇ ਦਿੰਦਾ, ਕੋਈ ਮਰਾਹ ਦਾ, ਕੋਈ ਨਾ ਕੋਈ ਦਿੱਤੀ ਜਾਂਦੇ ਵਿਚਾਰੇ। ਤੇ ਕਈ ਪਿਛਲੇ ਸਾਡੇ 23 ਦੇ ਵਿੱਚ ਪਾਣੀ 'ਚ ਵਿਚਾਰੇ ਇਹਨਾਂ ਨੇ ਪਾਣੀ ਜਾ ਕੇ ਦਿੰਦੇ ਰਹੇ ਆ। ਐਤਕੀ ਹੁਣ ਪਾਣੀ ਜ਼ਿਆਦਾ ਨਹੀਂ ਜਾਣਦੇ ਵਿਚਾਰੇ।
23 ਵਾਲਾ ਮੁਆਵਜ਼ਾ ਮਿਲ ਗਿਆ ਸੀ?
ਕੁਛ ਨਹੀਂ ਮਿਲਿਆ। ਅਸੀਂ 15 ਦਿਨ ਪਟਵਾਰੀ ਕੋਲ, ਮੈਂ ਤੇ ਮੇਰਾ ਭਰਾ ਸਵਰਨ ਸੋਹਾਂ, ਅਸੀਂ ਜਾਂਦੇ ਰਹੇ ਆ। ਅੱਜ ਸਾਨੂੰ ਪਟਵਾਰੀ ਆਹ ਦੇ ਦਿਓ, ਬੰਕ ਦਾ ਆਹ ਦੇ ਦਿਓ, 15 ਦਿਨ ਹੀ ਜਾਂਦੇ ਰਹੇ। ਸਾਡੇ 1.5 ਕਿੱਲਾ ਦੇ ਪੈਲੀ ਸਾਡੇ ਕੋਲ, 1.5 1.5 ਕਿੱਲਾ ਪੰਜੀ ਸਾਡੇ ਖਾਤੇ ਨਹੀਂ ਪਾਈ ਪਟਵਾਰੀ।
ਮੁੱਖ ਮੰਤਰੀ ਤਾਂ ਆਂਡੇ ਮੁਰਗੀ ਤੱਕ ਸਾਰਾ ਕੁਝ ਦਿੱਤਾ ਸੀ।
ਉਹਨੇ ਤੇ ਬੜਾ ਕੁਝ ਦੇ ਗਿਆ ਸੀ। ਉਹਦੇ ਉੱਥੋਂ ਨਿਹਾਲੇ ਦੇ ਚੜਿਆ ਤੇ ਉਹ ਬਿੰਦਰ ਕਰਿਆ ਗੱਦੋ ਵਾਲੀਏ ਦੇ ਘਰੇ ਆਇਆ ਤੇ ਉਹਦੇ ਘਰੋਂ ਹੋ ਗਏ ਤੇ ਘੁਮਾ ਕੇ ਪਿਛਾਂ ਚਲਾ ਗਿਆ। ਉੱਥੋਂ ਗਾਂਹ ਆਇਆ ਹੀ ਕੋਈ ਨਹੀਂ, ਗਾਂਹ ਜਾਂਦਾ ਹੀ ਕੋਈ ਨਹੀਂ ਦਾ।
ਹੁਣ ਆਉਂਦੇ ਸਰਕਾਰ ਦੇ ਨੁਮਾਇੰਦੇ?
ਕੋਈ ਨਹੀਂ ਵੜਦਾ, ਕੋਈ ਵੜਦਾ ਨਹੀਂ ਦਾ। ਕੋਈ ਅਗਨ ਬੋਰਡ ਵਾਲੇ ਇਧਰੋਂ ਲੈ ਜਾਂਦੇ ਆ, ਉਧਰੋਂ ਕਿਸੇ ਨੂੰ ਆਖੀਦਾ ਸਾਨੂੰ ਘਰੇ ਛੱਡਿਓ। ਉਹ ਫੌਜੀ ਹੈਗੇ, ਉਹ ਸੁਣਦੇ ਕਹਿੰਦੇ ਨਹੀਂ, ਉਹ ਆਂਦੇ ਨਹੀਂ ਇੱਧਰ ਹੀ ਬੰਨ ਤੇ ਹੀ ਪਾਵਾਂਦੇ, ਉਧਰ ਨਹੀਂ ਜਾਣਾ।
ਅਖਬਾਰਾਂ 'ਚ ਰੋਜ਼ ਫੋਟੋਆਂ ਲੱਗੀਆਂ ਹੁੰਦੀਆਂ ਐਮਐਲਏ ਦੀਆਂ, ਸਾਡੇ ਮੰਤਰੀਆਂ ਦੀਆਂ, ਪ੍ਰਸ਼ਾਸਨ ਦੀਆਂ, ਉਹ ਕਿੱਥੇ ਖੜ ਕੇ ਲਵਾ ਜਾਂਦੇ ਤੁਹਾਡੇ?
ਬੰਨਾਂ ਦੇ ਆਏ ਨੇ ਉਹਦੀ ਨਿਹਾਲੇ ਲਵੇਰੇ ਆਉਂਦੇ ਆ, ਉੱਥੇ ਖਲੋ ਕੇ ਫੋਟੋਆਂ ਲਵਾਈ ਜਾਂਦੇ ਆ, ਕੋਈ ਨਹੀਂ ਪੁੱਛਦਾ।
ਕੀ ਹੁਣ ਮੰਗਾਂ ਕੀ ਹੈ ਤੁਹਾਡੀਆਂ? ਜਿਵੇਂ ਡੰਗਰ
ਪਿੱਛੇ ਆਇਆ, ਪਿੱਛੇ ਹੀਰਾ ਆਇਆ, ਉਧਰ ਸਾਡੇ ਬੰਨ ਤੇ ਗਿਆ ਵਾ, ਬਨਾਲੇ ਵਾਲੇ ਬੰਨ ਤੇ, ਉਹ ਵਿਚਾਰਾ 50,000 ਰੁਪਈਆ ਬੰਨ ਤੇ ਦੇ ਕੇ ਗਿਆ ਵਾ। ਉਦੋਂ ਮਗਰੋਂ ਪਾਣੀ ਜ਼ਿਆਦਾ ਉਹ ਵੀ ਨਹੀਂ ਗਾ, ਹੁਣ ਕੀ ਕਰੂ ਪਾਣੀ 'ਚ? ਕਦੋਂ ਅਗਨ ਬੋਰਡ ਨਹੀਂ ਸਾਡੇ ਕੋਲ, ਬੇੜੀ ਨਹੀਂ, ਬੇੜੀ ਮੰਗੀ ਦੀ ਉਹਦੇ 2 ਲੱਖ ਰੁਪਈਆ ਜ਼ਮਾਨਤ ਪਾਓ, ਕਿਹੜਾ ਭਰੂ 2 ਲੱਖ?
2 ਲੱਖ ਬੇੜੀ ਬੇੜੀ ਦਾ 2 ਲੱਖ ਕੌਣ ਮੰਗਦਾ?
ਮਰ ਗਿਆ। ਬੇੜੀ ਲੱਖ ਦੀ ਜ਼ਮਾਨਤ ਦੋ, ਭਲਕੇ ਬੇੜੀ ਦਾ ਵੀ ਨਵੀਂ ਹੋ ਗਈ, ਉਹ ਦੋ ਜ਼ਿੰਮੇਵਾਰੀ।
ਕੌਣ ਮੰਗਦਾ 2 ਲੱਖ?
ਪਟਵਾਰੀ ਮੰਗਦੇ ਆ।
ਅੱਛਾ, ਸਰਕਾਰੀ ਬੇੜੀ ਦੇਣ ਦਾ ਪੈਸੇ ਮੰਗਦੇ ਆ?
ਪੈਸੇ ਮੰਗਦੇ, ਉਹਦੀ ਜ਼ਮਾਨਤ ਉਹਦੀ ਪਊ ਬੇੜੀ ਰੁੜ ਗਈ ਤੇ। ਕੋਈ ਜ਼ਿੰਮੇਵਾਰੀ ਹੋ ਗਈ ਉਹਦੀ ਜ਼ਿੰਮੇਵਾਰੀ, ਉਹਦਾ 2 ਲੱਖ ਰੁਪਈਆ ਭਰਨਾ ਪਊ।
ਕੀ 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 ਕਹਿੰਦੇ ਸੀ ਤੁਸੀਂ, ਬੇੜੀ ਬਾਰੇ ਕੀ ਹੈ?
ਬੇੜੀ ਦਾ ਇਹ ਹੈ ਕਿ ਬੇੜੀ ਮੰਗਣ ਗਏ ਸੀ ਉਹਨਾਂ ਤੋਂ।
ਅੱਛਾ।
ਵੀ ਉਹ ਕਹਿੰਦੇ ਸੀ ਕਿ ਆਪਦੀ ਜ਼ਿੰਮੇਵਾਰੀ ਤੇ ਮਤਲਬ ਕਿ ਬੇੜੀ ਲੈ ਜਾਓ।
ਅੱਛਾ।
ਜੇ ਬੇੜੀ ਨੂੰ ਕੋਈ ਵੀ ਨੁਕਸਾਨ ਹੁੰਦਾ ਕਿਸੇ ਤਰ੍ਹਾਂ ਦਾ, ਉਹ ਮਤਲਬ ਕਿ ਤੁਹਾਨੂੰ ਪੈਸੇ ਭਰਨੇ ਪੈਣਗੇ ਜਿਹਦੀ ਜ਼ਿੰਮੇਵਾਰੀ ਤੇ ਬੇੜੀ ਹੋਊਗੀ।
ਕਿੰਨੇ ਪੈਸੇ ਕਹਿੰਦੇ ਸੀ ਭਰੋ?
ਲੱਖ ਰੁਪਈਆ। 2 ਲੱਖ ਕਹਿੰਦੇ, 2 ਲੱਖ ਰੁਪਈਆ ਕਹਿੰਦੇ। ਹਾਂਜੀ, ਵੀ ਹੁਣ ਇਹ ਦੱਸੋ, ਉੱਤੋਂ ਤਾਂ ਫਸਲ ਮਰ ਗਈ, ਦੂਜਾ ਇਹ ਕਹਿੰਦੇ 2 ਲੱਖ ਰੁਪਈਆ ਭਰੋ। 2 ਲੱਖ ਮਾੜਾ ਕਿਸਾਨ ਤਾਂ ਕੋਈ ਭਰ ਹੀ ਨਹੀਂ ਸਕਦਾ। ਅਸੀਂ ਤਾਂ ਆਪਦੀਆਂ ਸਹੂਲਤਾਂ ਲਈ ਬੇੜੀ ਮੰਗੀ ਆ, ਉੱਤੋਂ 2 ਲੱਖ ਰੁਪਈਏ ਦਾ ਕਹਿੰਦੇ ਪਏ ਵੀ 2 ਲੱਖ ਰੁਪਈਆ ਭਰਨਾ ਪਊ ਤੁਹਾਨੂੰ।
ਲਓ ਜੀ, ਤੁਸੀਂ ਇਹ ਦੇਖੋ, ਆਮ ਲੋਕ ਬੋਲਦੇ ਪਏ ਨੇ, ਅਸੀਂ ਨਹੀਂ ਬੋਲਦੇ। ਲੋਕ ਕਹਿੰਦੇ ਆ ਵੀ ਅਸੀਂ ਬੇੜੀ ਲੈਣ ਗਏ ਪ੍ਰਸ਼ਾਸਨ ਤੋਂ, ਸਰਕਾਰ ਤੋਂ ਬੇੜੀ ਮੰਗਣ ਗਏ ਆ ਤੇ ਸਾਡੇ ਤੋਂ ਪੈਸੇ ਮੰਗੇ ਆ ਵੀ 2 ਲੱਖ ਦਿਓ ਜੇ ਬੇੜੀ ਦਾ ਨੁਕਸਾਨ ਹੋ ਗਿਆ। ਬੇੜੀ ਦੇ ਵਿੱਚ ਕਿਹੜੇ ਇੰਜਨ ਲੱਗੇ? ਲੱਕੜਾਂ ਦੀ ਇਹਨਾਂ ਨੇ ਬੇੜੀ ਦੇਣੀ ਆ, ਉਹਦੇ ਵਿੱਚ ਕੀ ਲੱਗਾ ਜਿਹੜਾ ਨੁਕਸਾਨ ਹੋ ਗਿਆ? ਸੋ ਸਰਕਾਰ ਨੇ 2 ਲੱਖ ਮੰਗ ਲਿਆ। ਸਾਡੇ ਨਾਲ ਸੰਸਥਾਵਾਂ ਦੇ ਆਗੂ ਵੀ ਨੇ। ਤੁਸੀਂ ਕਿੰਨੀਆਂ ਜਿਹੜੀਆਂ ਬੋਟਾਂ ਲੈ ਕੇ ਆਏ, ਮੋਟਰ ਬੋਟਾਂ ਕਿੰਨੀਆਂ ਹੈ ਜਾਂ ਹੋਰ ਵੀ ਕੋਈ ਚੱਪੂ ਵਾਲੀਆਂ ਵੀ ਹੈਗੀਆਂ?
ਸਾਡੇ ਕੋਲੇ ਜੀ ਦੋ ਮੋਟਰ ਬੋਟਾਂ ਨੇ, ਇੱਕ ਦੂਜੀ ਬੋਟ ਆ। ਮੈਂ ਨਾ ਇਹ ਇੱਧਰਲੀ ਸਾਈਡ ਆਇਆ ਨਹੀਂ ਸੀ, ਮੈਂ ਹੁਣੇ ਹੀ ਇਹਨਾਂ ਨੂੰ ਬੋਟ ਦੇ ਕੇ ਜਾਣਾ। ਮੈਂ ਇਹਨਾਂ ਨਾਲ ਵਾਅਦਾ ਕਰਦਾ, ਸਾਡੀ ਆਸਟ੍ਰੇਲੀਅਨ ਬੋਟ ਆ, 3.5 ਲੱਖ ਦੀ ਬੋਟ ਇਹ ਪਾੜ ਜੇ ਜੋ ਮਰਜ਼ੀ ਹੋ ਜੇ, ਕਿਸੇ ਤੋਂ 1 ਰੁਪਈਆ ਨਹੀਂ ਲਵਾਂਗੇ। ਸਾਡੀ ਬੋਟ ਇਹਨਾਂ ਨੂੰ ਦਿੱਤੀ, ਹੁਣੇ ਦੇਣਾ ਮੈਂ, ਇੱਥੇ ਹੀ ਚੱਲਦੀ ਵੀ ਟੱਲੀ ਕਲਾਮ। ਮੈਂ ਸਿੰਘਾਂ ਨੂੰ ਭੇਜਦਾ, ਸਾਡੀ ਬੋਟ ਲੈ ਹੁਣ, ਜੋ ਮਰਜ਼ੀ ਢੋਣ, ਜੋ ਮਰਜ਼ੀ ਕਰ ਦੇਣ, ਪਾੜ ਦੇਣ, ਕਰ ਦੇਣ, ਇਹ ਸੰਗਤ ਦੀ ਬੇੜੀ, ਇਹ ਸੰਗਤ ਨੇ ਹੀ ਚਲਾਉਣੀ ਹੈ।
ਲਓ ਜੀ, ਵੇਖੋ ਤੁਸੀਂ, ਸਰਕਾਰ ਨੇ 2 ਲੱਖ ਮੰਗਿਆ ਤੇ ਜਿਹੜੀਆਂ ਆਮ ਸੰਸਥਾਵਾਂ ਨੇ, ਸਾਡੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਫ੍ਰੀ ਬੋਟ ਜਿਹੜੀ ਆ, ਮੋਟਰ ਬੋਟ ਇਸ ਇਲਾਕੇ ਨੂੰ ਦਿੰਦੇ ਆ ਤਾਂ ਕਿ ਆਪਦੇ ਘਰਾਂ ਤੱਕ ਰਾਸ਼ਨ ਪਹੁੰਚਾਉਣ, ਤਾਂ ਕਿ ਆਪਦੇ ਘਰਾਂ ਤੱਕ ਪਸ਼ੂਆਂ ਨੂੰ ਜਿਹੜਾ ਚਾਰਾ ਉਹ ਪਹੁੰਚਾਉਣ। ਨਸੀਬ ਜੀ, ਤੁਸੀਂ ਵੀ ਆਏ ਹੋ। ਮੌਜੂਦਾ ਸਰਕਾਰਾਂ ਨੂੰ ਤਾਂ ਜਿਹੜੀਆਂ ਹੈਗੀਆਂ ਉਹ ਗੱਲਾਂ ਹੁੰਦੀਆਂ ਹੀ ਨੇ, ਸਾਰਾ ਕੁਝ ਹੁੰਦਾ, ਤਾਂ ਜਿਹੜੇ ਸਾਬਕਾ ਵਿਧਾਇਕ ਹੁੰਦੇ, ਸਾਬਕਾ ਮੰਤਰੀ ਹੁੰਦੇ ਨੇ, ਉਹ ਵੀ ਮੌਕੇ ਤੇ ਆ ਕੇ ਜਿਹੜਾ ਬੜਾ ਉਦੋਂ ਆਉਂਦੇ ਨੇ ਕਿ ਜਦੋਂ ਬੜੀ ਦੇਰ ਹੋ ਚੁੱਕੀ ਹੁੰਦੀ।
ਨਹੀਂ ਜੀ, ਇਹ ਜਿਹੜਾ ਸਾਡਾ ਕੰਮ ਕਰਨ ਦਾ ਤਰੀਕਾ ਹੈ, ਤੁਸੀਂ ਦੇਖਿਆ ਵੀ ਭਾਵੇਂ ਇਲੈਕਸ਼ਨ ਹਾਰੀਏ ਭਾਵੇਂ ਜਿੱਤੀਏ, ਇਲੈਕਸ਼ਨ ਲੰਘ ਵੀ ਜਾਣ ਤੇ ਅਸੀਂ ਹਮੇਸ਼ਾ ਕੰਟੀਨਿਊਜ਼ ਜਿਹੜਾ ਆਪਦੇ ਕੰਮ ਤੇ ਡਟ ਕੇ ਰਹਿੰਦੇ ਆ। ਪਿਛਲੇ ਸਾਲ ਜਦੋਂ ਹੜ੍ਹ ਆਏ, ਉਦੋਂ ਵੀ ਸੋਢੀ ਸਾਹਿਬ ਨੇ ਮੇਰੀ ਪ੍ਰੋਪਰ ਇੱਥੇ ਡਿਊਟੀ ਲਾਈ ਪੂਰੇ ਬੰਨ ਤੇ, ਬਸਤੀ ਰਾਮ ਲਾਲ ਤੋਂ ਲੈ ਕੇ ਕੁਤਬਦੀਨ ਤੱਕ। ਮੈਂ ਪੂਰਾ ਉਦੋਂ 20-25 ਦਿਨ ਇੱਥੇ ਬੰਨ ਤੇ ਹੀ ਰਿਹਾ। ਜਿਹੜੀ ਵੀ ਹਰ ਸੰਭਵ ਮਦਦ ਇੱਥੇ ਦੇ ਸਕਦੇ ਆ, ਆਪ ਮੈਂ ਬੇੜੀਆਂ ਦੇ ਵਿੱਚ ਬੈਠ ਕੇ ਜਾ ਕੇ ਢਾਣੀਆਂ ਤੇ ਜਾ ਕੇ, ਮੈਨੂੰ ਉਦੋਂ ਪ੍ਰੈਸ ਦੇ ਵੀ ਸੱਜਣ ਨਾਲ ਸੀਗੇ ਤੇ ਉਹਨਾਂ ਨੂੰ ਵਿੱਚੋਂ ਕੱਢ ਕੇ ਲੈ ਕੇ ਆਇਆ ਜਿਨ੍ਹਾਂ ਦੇ ਜ਼ਖਮ ਹੋਏ ਸੀ, ਜਿਹੜੇ ਬਿਮਾਰ ਸੀਗੇ। ਔਰ ਹੁਣ ਵੀ ਅੱਜ ਮੈਨੂੰ 13-14 ਦਿਨ ਹੋ ਗਏ ਆ, ਲਗਾਤਾਰ ਮੈਂ ਇੱਥੇ ਹੀ ਆ ਦਿਨ ਪਰ ਰਾਤ, ਔਰ ਰਾਤ ਇੱਥੇ ਕਿਤੇ ਨਹਾਉਣ ਭਾਵੇਂ ਚਲੇ ਜਾਈਏ। ਸੋ ਇਹਨਾਂ ਨੂੰ ਬੇੜੀਆਂ ਵੀ ਲੈ ਕੇ ਦਿੱਤੀਆਂ, ਐਨਡੀਆਰਐਫ ਦੀਆਂ ਟੀਮਾਂ ਆਈਆਂ, ਉਹਨਾਂ ਦੇ ਵਿੱਚ ਬੈਠ ਕੇ ਮੈਂ ਆਪ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਵੀ ਇੱਥੇ ਜਾਓ। ਔਰ ਹੁਣ ਵੀ ਇਹ ਜਿਹੜਾ ਕੋਈ ਸੰਸਥਾਵਾਂ ਨਾਲ ਗੱਲ ਕਰਕੇ ਅਸੀਂ ਚਾਰਾ ਵੀ ਰਾਤੀ ਮੈਂ ਸੁਲਤਾਨ ਵਾਲੇ ਵੰਡ ਕੇ ਗਿਆ ਔਰ ਜਿਹੜਾ ਵਾਹਕੇ ਮੋੜ ਤੇ ਬੰਨ ਤੇ ਲੋਕ ਬੈਠੇ ਆ, ਉਹਨਾਂ ਦੇ ਕਮਰੇ ਡਿੱਗ ਗਏ ਸਾਰੇ ਤੇ ਬੁਰੇ ਹਾਲ, ਟਾਇਲਟ ਫਲੱਸ਼ਾਂ ਤੱਕ ਵੀ ਨਹੀਂ ਹੈਗੀਆਂ। ਸੋ ਉਹਨਾਂ ਲੋਕਾਂ ਨੂੰ ਵੀ ਜਿਹੜਾ ਮੈਂ ਕੱਲ੍ਹ ਰਾਸ਼ਨ ਮੁਹੱਈਆ ਕਰਵਾਇਆ ਤੇ ਸਾਡਾ ਤਜਰਬਾ ਵੀ ਹੈਗਾ ਕਿ ਕਿਹੜੇ ਮੋੜ ਤੇ ਕਿਹੜੀ ਮੁਸੀਬਤ 'ਚ ਕਿਵੇਂ ਲੋਕਾਂ ਨੂੰ ਪੇਸ਼ ਆਉਣਾ ਹੈ ਔਰ ਕਿਵੇਂ ਲਾਡ ਪਿਆਰ ਦੇ ਨਾਲ ਇਹਨਾਂ ਦੇ ਨਾਲ ਮੁਸੀਬਤ ਦਾ ਹੱਲ ਕਰਕੇ ਦੇਈਏ।
ਬਿਲਕੁਲ, ਬਿਲਕੁਲ ਜੀ। ਹੁਣ ਤੁਸੀਂ ਬੇੜੀ ਇਹਨਾਂ ਨੂੰ ਜਿਹੜੀ ਆ ਮੋਟਰ ਬੋਟ ਦੇਣ ਜਾ ਰਹੇ ਹੋ ਤੇ ਬਾਕੀ ਦੂਜੇ ਪਾਸੇ ਫਿਰ ਕਿਵੇਂ ਸਾਰਾ ਸੈੱਟ ਕਰੋਗੇ?
ਸਾਡਾ ਸੈੱਟ ਆ ਜੀ, ਇੱਕ ਮੋਟਰ ਬੋਟ ਅਸੀਂ ਹੋਰ ਹਾਇਰ ਕਰ ਲੈਣੀ, ਸਵੇਰ ਤੱਕ ਸਾਡੀ ਆ ਜਾਣੀ ਮੋਟਰ ਬੋਟ। ਇਹਨਾਂ ਨੂੰ ਦੇ ਦੇਣੇ, ਉਹਨਾਂ ਨੂੰ ਸਵੇਰੇ ਦੇ ਦਿਆਂਗੇ। ਅਸੀਂ ਮੈਪਿੰਗ ਸਿਸਟਮ ਦੇ ਨਾਲ ਜਿਹੜੀ ਸੇਵਾ ਕਰ ਰਹੇ ਹਾਂ ਇੱਥੇ।
ਅੱਛਾ।
ਅਸੀਂ ਨੰਬਰਿੰਗ ਲਾਈ ਹੋਈ ਹੈ, ਸਾਡੀ ਟੀਮ ਬਦਲਦੀ ਰਹਿੰਦੀ, 24 ਘੰਟੇ ਸਾਡੀ ਸੇਵਾ ਹੈ। ਤੇ ਮੈਪ ਲੱਗੇ ਹੋਏ ਨੇ, ਸਾਡੀ ਨਵੀਂ ਟੀਮ ਨੂੰ ਉਹ ਨੰਬਰਿੰਗ ਤੋਂ ਪਤਾ ਲੱਗ ਜਾਂਦਾ ਵੀ ਕਿੱਥੇ ਜ਼ਰੂਰਤ ਹੈ।
ਅੱਛਾ।
ਸਾਡੀ ਜਿਹੜੀ ਸੰਸਥਾ ਉਹਦੇ ਵਿੱਚ ਰਿਟਾਇਰ ਜੱਜ, ਬ੍ਰਿਗੇਡੀਅਰ, ਬੜੇ ਜਿਹੜੇ ਸੂਝਵਾਨ ਉਹ ਸੇਵਾ ਕਰਦੇ ਨੇ। ਉਹ ਸਾਨੂੰ ਬੜੇ ਵਧੀਆ ਤਰੀਕੇ ਨਾਲ ਮਤਲਬ ਕਿ ਡੀਲ ਕਰ ਰਹੇ ਨੇ ਵੀ ਤੁਸੀਂ ਇਸ ਤਰੀਕੇ ਨਾਲ ਕੰਮ ਕਰਨਾ। ਤੇ ਅਸੀਂ ਇਹਨਾਂ ਅੱਗੇ ਬੇਨਤੀ ਕਰਦੇ ਹਾਂ ਵੀ ਬੇੜੀ ਅਸੀਂ ਦੇ ਰਹੇ ਹਾਂ, ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸੇਵਾ ਵਾਲਾ ਕੰਮ ਸਮਝਿਆ ਜੇ।
ਹਾਂਜੀ,
ਵੀ ਹਰੇਕ ਲੋੜਵੰਦ ਤੀਕਰ ਸਾਡੀ ਬੇੜੀ ਜਿਹੜੀ ਜ਼ਰੂਰਤ ਲੈ ਕੇ ਜਾਵੇ, ਅਚਾਰ ਢੋਵੋ, ਪ੍ਰਸ਼ਾਦਾ ਲੈ ਕੇ ਜਾਓ, ਰਾਸ਼ਨ ਲੈ ਕੇ ਜਾਓ। ਵੀ ਅਸੀਂ ਇਹ ਕਹਿੰਦੇ ਹਾਂ ਵੀ ਇਹ ਸੰਗਤ ਦੀ ਬੇੜੀ ਇਹ ਰੁਕਣੀ ਨਹੀਂ ਚਾਹੀਦੀ, ਸਾਰੀ ਰਾਤ ਚਲਾਓ, ਸਾਨੂੰ ਨੋ ਪ੍ਰੋਬਲਮ, ਕੋਈ ਡਾਊਟ ਨਹੀਂ।
ਜਿਹੜੀ ਉਹ ਬੇੜੀ ਹੈ ਤੁਸੀਂ ਠੀਕ ਇਹਨਾਂ ਨੂੰ ਦੇ ਜਾ ਰਹੇ ਹੋ, ਕਿਤੇ ਨਾ ਕਿਤੇ ਜਦੋਂ ਇਹੋ ਜਿਹਾ ਮਾਹੌਲ ਹੁੰਦਾ ਹੈ ਨਾ, ਉਦੋਂ ਲੁੱਟਾ ਖੋਹੀ ਵਾਲਾ ਮਾਹੌਲ ਬਣ ਜਾਂਦਾ। ਜਿਵੇਂ ਇੱਥੇ ਟਰਾਲੀ ਕੋਈ ਆਊਗੀ ਤੇ ਤੁਸੀਂ ਸਾਰਿਆਂ ਨੇ ਕਹਿਣਾ ਕਿ ਸਾਨੂੰ ਚੀਜ਼ ਮਿਲੇ। ਉਹ ਜਦੋਂ ਬੇੜੀ ਤੁਸੀਂ ਦੇ ਜਾਓਗੇ ਤਾਂ ਉਦੋਂ ਵੀ ਸਾਰਿਆਂ ਨੇ ਕਹਿਣਾ ਕਿ ਅਸੀਂ ਆਪਦੇ ਘਰੇ ਪੰਜ ਗੇੜੇ ਲਾ ਲਈਏ।
ਸਾਡੀ ਟੀਮ ਲੱਗੇਗੀ, ਸਾਡਾ ਹੀ ਇੱਥੇ ਵੀਰ ਨਸੀਬ ਜੀ ਆਏ ਨੇ। ਅਸੀਂ ਸਾਰੀਆਂ ਪਾਰਟੀਆਂ ਦੀ ਰਲ ਮਿਲ ਕੇ ਚੱਲ ਰਹੇ ਹਾਂ। ਔਖਾ ਟਾਈਮ ਹੈ, ਪੰਜਾਬ ਨਾਲ ਖੜਨ ਦਾ ਟਾਈਮ ਹੈ।
ਬਿਲਕੁਲ।
ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਵੀ ਸਾਰਿਆਂ ਨਾਲ ਖੜ ਰਹੇ ਨੇ। ਮੇਰਾ ਆਪ ਦਾ ਜਿਹੜਾ ਇਲਾਕਾ ਹੈ ਉਹ ਵੀ ਪਾਣੀ ਦੇ ਵਿੱਚ ਡੁੱਬਿਆ ਆ ਤੇ ਮੈਂ ਵੇਹਣਾ ਬੜੀ ਸੂਝਵਾਨ ਨਾਲ ਇਹ ਕੰਮ ਕਰ ਰਹੇ ਨੇ ਤੇ ਸਾਡਾ ਰਾਸ਼ਨ ਵੀ ਇੱਥੇ ਆਵੇਗਾ। ਸਾਡੀ ਟੀਮ ਬੜੇ ਵਧੀਆ ਤਰੀਕੇ ਨਾਲ ਮੈਪਿੰਗ ਕਰੇਗੀ, ਬੜੇ ਸੋਹਣੇ ਤਰੀਕੇ ਨਾਲ ਚੱਲੇਗੀ। ਸਾਨੂੰ ਇਸ ਏਰੀਏ ਦਾ ਪਤਾ ਨਹੀਂ, ਅੱਜ ਪਤਾ ਲੱਗ ਗਿਆ। ਅਸੀਂ ਇਹਨਾਂ ਅੱਗੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਤੇ ਅਸੀਂ ਆਪਦੀ ਮਿਹਨਤ ਦੀ ਇਹ ਮੁਸ਼ੱਕਤ ਨਾਲ ਕਹਿੰਦੇ ਵੀ ਇੱਥੇ ਕੋਈ ਬੰਦਾ ਵੀ ਕੋਈ ਲੋੜ ਤੋਂ ਵਾਂਝਾ ਨਹੀਂ ਰਹੇਗਾ, ਹਰੇਕ ਚੀਜ਼ ਪਹੁੰਚੇਗੀ।
ਬਿਲਕੁਲ ਜੀ, ਲੋੜ ਤੋਂ ਵਾਂਝਾ। ਯੂਨਾਈਟਿਡ ਸਿੱਖ ਵਾਲਿਆਂ ਨੇ ਜਿਹੜਾ ਹੈਗਾ ਬੜਾ ਵੱਡਾ ਦਿਲ ਕੀਤਾ ਹੈ। ਤਾਂ ਮੈਂ ਦੂਜੇ ਪਾਸੇ ਦਿਖਾ ਦਿਆਂ, ਜਿਹੜੀ ਸਰਕਾਰੀ ਬੇੜੀ ਦੀ ਗੱਲ ਕਰਦੇ ਸੀ ਨਾ ਕਿ 2 ਲੱਖ ਰੁਪਈਆ ਜਮ੍ਹਾਂ ਕਰਾਓ ਤੇ ਫੇਰ ਤੁਹਾਨੂੰ ਬੇੜੀ ਦਿਆਂਗੇ, ਤੇ ਆਹ ਦੇਖੋ ਲੋਕ ਇਸ ਤਰੀਕੇ ਨਾਲ ਆ ਰਹੇ ਆ। ਆਹ ਦੇਖੋ, ਉਹ ਦੂਰ ਜਿਹੜੀਆਂ ਢਾਣੀਆਂ ਨੇ, ਉਹਨਾਂ ਢਾਣੀਆਂ ਤੋਂ ਆਪਦੇ ਰੋਜ਼ ਦੇ ਕੰਮਾਂ ਕਾਰਾਂ ਲਈ ਇਹਨਾਂ ਨੂੰ ਆਉਣਾ ਪੈਂਦਾ ਹੈ। ਤੇ ਆਹ ਇੱਥੇ ਭਾਲਦੇ ਸੀ ਇਹ ਲੋਕ ਕਿ ਸਾਨੂੰ ਸਰਕਾਰੀ ਬੇੜੀ ਮਿਲ ਜੇ, ਪਰ ਤੁਸੀਂ ਦੇਖੋ ਹਾਲਾਤ, ਲੋਕ ਵਿਚਾਰੇ ਪਾਣੀ ਦੇ ਵਿੱਚ ਆਉਂਦੇ ਨੇ, ਥੱਲਿਓਂ ਰਸਤਾ ਦਿਸਦਾ ਨਹੀਂ ਆ, ਮੁਸੀਬਤਾਂ ਸਿਰ ਤੇ ਨੇ। ਸਰਕਾਰ ਵੱਲੋਂ ਹੱਥ ਜਿਹੜੇ ਉਹ ਖੜ੍ਹੇ ਕੀਤੇ ਜਾ ਚੁੱਕੇ ਨੇ। ਪ੍ਰਸ਼ਾਸਨ ਜਿਹੜਾ ਹੈ ਉਹ ਬੇੜੀ ਦੇਣ ਲਈ ਵੀ ਪੈਸੇ ਮੰਗਦਾ ਹੈ। ਹਾਲਾਤ ਦੇਖੋ, ਜੇ ਸਿੱਖ ਸੰਸਥਾਵਾਂ ਨਾ ਹੁੰਦੀਆਂ ਤਾਂ ਮੈਨੂੰ ਲੱਗਦਾ ਇਹਨਾਂ ਲੋਕਾਂ ਨੇ ਆਪਦੇ ਘਰਾਂ 'ਚ ਹੀ ਘਿਰੇ ਰਹਿਣਾ ਸੀ, ਇਹਨਾਂ ਨੂੰ ਖਾਣ ਲਈ ਰਾਸ਼ਨ ਤੱਕ ਨਹੀਂ ਮਿਲਣਾ ਸੀ। ਤੁਹਾਨੂੰ ਹੁਣ ਤੱਕ ਕਿਹੜੀ ਚੀਜ਼ ਮਿਲੀ ਹੈ? ਇਮਾਨਦਾਰੀ ਨਾਲ ਦੱਸੋ।
ਸਾਨੂੰ ਅਚਾਰ ਡੰਗਰਾਂ ਦੇ ਇੱਕੋ ਮਿਲਾ।
ਹਾਂਜੀ।
ਕੋਈ ਸੌਦਾ ਨਹੀਂ, ਕੋਈ ਸਾਨੂੰ, ਸਾਡੀਆਂ ਖਾਰੀਆਂ ਪੈਲੀਆਂ ਨੇ ਇੱਧਰ ਅਮਚੱਕ ਤੇ ਕੁਛ ਵੀ ਨਹੀਂ ਦਿੱਤਾ, ਨਾ ਚਾਰਾ ਬਈ ਅਕਰੀ ਮਿਲਿਆ ਮੈਂ ਤੇ ਅੱਜ ਤੱਕ ਕੋਈ ਨਹੀਂ ਸਾਨੂੰ ਮਿਲਿਆ ਕੁਛ ਰਾਸ਼ਨ।
ਇੱਕ ਵਾਰ ਤੁਹਾਨੂੰ ਪਸ਼ੂਆਂ ਦਾ ਅਚਾਰ ਮਿਲਿਆ?
ਇੱਕ ਦਿਨ।
ਉਹ ਜਿਹੜੀ ਚਿੱਟੀ ਗੱਠ ਜੀ ਹੁੰਦੀ ਹੈ?
ਹਾਂ।
ਉਹ ਮਿਲੀ ਹੈ?
ਹਾਂ ਜੀ।
ਖਾਣ ਪੀਣ ਵਾਲੇ ਰਾਸ਼ਨ ਦੀ ਕੋਈ ਦਿੱਕਤ ਹੈ ਤੁਹਾਨੂੰ?
ਨਾ, ਨਹੀਂ ਮਿਲੀ।
ਨਹੀਂ, ਘਰੇ ਦਿੱਕਤ ਹੈਗੀ ਆ?
ਉਹ ਅਜੇ ਸਰੀ ਜਾਂਦਾ ਮਾੜਾ ਮੋਟਾ ਆਪਦਾ, ਪਾਣੀ 'ਚ ਨਿਕਲ ਤੇ ਆਏ ਆ ਅਸੀਂ ਤਾਂ ਆਪਦੇ ਵਿੱਚੋਂ।
ਕਿ ਸਰਦਾ ਹੈ? ਘਰ ਕਿੱਥੇ ਸੀਗੇ ਤੁਹਾਡੇ?
ਆਹ ਵੇ ਪਾਣੀ ਦੇ ਵਿੱਚ ਆਓ, ਮੌਕਾ ਵੇਖੋ, ਤੁਹਾਨੂੰ ਵਿਖਾ ਦਿੰਨੇ। ਜੇ ਨਾ ਸਾਡਾ ਨਾ ਨੁਕਸਾਨ ਹੁੰਦਾ ਨਾ ਤੇ ਸਾਡੇ ਫਸਲ ਵੇਖੋ, ਵੇਖ ਕੀ ਹਾਲ ਹੋ ਗਿਆ ਸਾਡੇ।
ਇੱਧਰ ਜ਼ਮੀਨਾਂ ਸਾਰੀਆਂ ਅੱਗੇ
ਸਾਰੀਆਂ ਬੱਗੂ ਹਮਚੱਕ ਇੱਧਰ ਖਾਰੀਆਂ ਖਾਦੀਆਂ ਪੈਲੀਆਂ ਇੱਧਰ।
ਸੋ ਜਿਹੜੀਆਂ ਬੇਟਾ, ਇੱਥੋਂ ਕਿੰਨੀ ਕੁ ਦੂਰ ਆ?
ਸਾਨੂੰ ਕੁਝ ਵੀ ਨਹੀਂ ਦਿੰਦੇ।
ਇੱਥੋਂ 5 4.5 ਕਿਲੋਮੀਟਰ ਹੈਗਾ ਪਿੰਡ ਟੱਲੀ ਗੁਲਾਮ।
ਤੇ ਰਸਤਾ ਕੀ ਆਉਣ ਜਾਂਦਾ?
ਰਸਤਾ ਕੁਛ ਨਹੀਂ, ਸਾਨੂੰ ਸਰਕਾਰ ਅਗਨ ਬੋਟ ਵੀ ਨਹੀਂ ਇੱਥੋਂ ਤੱਕ ਅਪਲਾਈ ਕੀਤੇ ਸਾਨੂੰ। ਅਸੀਂ ਆਪਦੀ ਬੇੜੀ ਲੈ ਕੇ ਆਂਦੀ ਹੈ ਪੈਸੇ ਲਾ ਕੇ 27,000 ਦੀ, ਤੇ ਅਸੀਂ ਆਪਦਾ ਉੱਥੋਂ 9 ਵਜੇ ਤੁਰੀਦਾ ਤੇ 11:30 ਇੱਥੇ ਪਹੁੰਚੀਦਾ ਆਣ ਕੇ। ਤੇ
ਅੱਛਾ, ਉੱਥੋਂ ਜਿੱਥੋਂ ਘਰੋਂ ਚੱਲਦੇ ਹੋ ਤੇ ਇੱਥੇ ਇੰਨਾ ਟਾਈਮ ਕਿਉਂ ਲੱਗਦਾ?
ਤੇ ਬੇੜੀ ਜਦੋਂ ਮਤਲਬ ਸਾਡੇ ਕੋਲ ਹੈ ਹੀ ਉਹ ਹਵਾ ਹੀ ਬੜੀ, ਪਾਣੀ ਕਾਫੀ ਤੇਜ਼ ਆ, 6 7 8 8 ਫੁੱਟ ਪਾਣੀ ਆ।
ਤੁਸੀਂ ਪਾਣੀ ਦੇ ਪੁੱਠੇ ਪਾਸੇ ਨੂੰ ਚੱਲਦੇ ਹੋ, ਜਿੱਧਰੋਂ ਪਾਣੀ ਜਾ ਰਿਹਾ ਤੁਸੀਂ ਉਧਰ ਨੂੰ ਆਉਣਾ ਹੁੰਦਾ।
ਉਧਰੋਂ ਆਉਣਾ ਹੁੰਦਾ ਵਾ, ਜਾਂਦਿਆਂ ਥੋੜਾ ਸੌਖੇ ਆ ਜਾਈਦਾ ਵਾ ਤੇ ਬਾਕੀ ਪੱਲੇ ਕੱਖ ਨਹੀਂ ਹੈਗਾ।
ਇੱਥੋਂ 4-5 ਕਿਲੋਮੀਟਰ ਅੰਦਰ ਤੁਹਾਡਾ ਪਿੰਡ ਆ ਜਾਂ ਘਰ ਆ?
ਹਾਂਜੀ, ਤੇ ਸਾਡੇ ਉੱਥੇ ਘੱਟ ਤੋਂ ਘੱਟ 10 12 ਫੁੱਟ ਦੇ ਕਰੀਬ ਪਾਣੀ ਆ ਘੇਰੇ ਬੰਨੇ ਘਰਾਂ ਦੇ।
ਅੱਛਾ।
ਤੇ ਤੂੜੀਆਂ ਵੀ ਖਰਾਬ ਹੋ ਗਈਆਂ, ਰੁੜ ਗਈਆਂ ਵਾ, ਬਰਾਂਡੇ ਸਾਡੇ।
ਪਸ਼ੂ ਕਿੱਥੇ ਨੇ?
ਪਸ਼ੂ ਘਰੇ ਹੀ ਸਾਡੇ, ਅਸੀਂ ਮਤਲਬ ਆਪਦੇ ਪਿੱਲਰਾਂ ਦੇ ਨਾਲ ਬੱਧੇ ਹੋਏ ਅੱਗੇ ਤੇ ਥੱਲੇ ਪਾਣੀ ਆ।
ਪਸ਼ੂ ਪਾਣੀ 'ਚ ਖੜੇ ਹੋਏ ਨੇ?
ਪਾਣੀ 'ਚ ਖੜੇ ਆ ਪਾਣੀ। ਤੇ ਜਿਹੜੀ ਤੂੜੀ ਉਹ ਵੀ ਸਾਡੀ ਖਰਾਬ ਹੋ ਗਈ। ਇੱਕ ਕੱਲ ਬਰਾਂਡਾ ਸੀ ਤੂੜੀ ਵਾਲਾ, ਉਹ ਡਿੱਗ ਕੇ ਕੁਛ ਰੁੜ ਗਈ ਆ ਤੇ ਕੁਛ ਗਲ ਗਈ, ਪਾਣੀ ਦੇ ਨਾਲ ਖਰਾਬ ਹੋ ਗਈ।
ਤੁਹਾਨੂੰ ਹੁਣ ਤੱਕ ਮਿਲਿਆ ਕੀ ਹੈ? ਕੋਈ ਇੱਕ ਚੀਜ਼ ਇਮਾਨਦਾਰੀ ਨਾਲ ਦੱਸਣੀ ਹੈ।
ਇਮਾਨਦਾਰੀ ਨਾਲ ਕੱਲ ਅਸੀਂ ਫੀਡ ਲਈਏ, ਧੱਕੇ ਨਾਲ ਆਏ ਆ ਮੋਤਬਾਰ ਬੰਦੇ ਬਹੁਤ ਆਉਂਦੇ, ਮਤਲਬ ਦਾਨੀ ਸੱਜਣ। ਅਸੀਂ ਦੋ ਵਾਰੀ ਟਰਾਲੀਆਂ ਇੱਥੇ ਲੈਣ ਦੀ ਕੋਸ਼ਿਸ਼ ਕੀਤੀ ਆ, ਪਰ ਇੱਥੇ ਲਾਹ ਦਿੰਦੇ ਆ ਤੇ ਦਿੱਤੀ ਨਹੀਂ। ਫਿਰ ਉਹ ਮੋਤਬਾਰ ਜਿਹੜਾ ਸਾਨੂੰ ਸਵੇਰ 9 ਵਜੇ ਦਾ ਵੇਖ ਲਓ ਮਿਲਿਆ ਵਾ, ਸ਼ਾਮੀ ਅਸੀਂ 4 ਵਜੇ ਤੁਰੇ ਆ, ਉਹਨੇ ਧੱਕੇ ਨਾਲ ਸਾਨੂੰ ਫੀਡ ਦੀ ਇੱਕ ਬੋਰੀ ਲੈ ਕੇ ਦਿੱਤੀ ਆ।
ਯਾਨੀ ਹੁਣ ਤੱਕ ਜਿੱਦਣ ਦਾ ਪਾਣੀ ਆ ਤੁਹਾਨੂੰ ਇੱਕ ਬੋਰੀ ਫੀਡ ਦੀ ਮਿਲੀ, ਹੋਰ ਕੋਈ ਰਾਸ਼ਨ ਖਾਣ ਪੀਣ ਵਾਲਾ?
ਫੀਡ ਦੀ ਮਿਲੀ ਨਾ, ਖਾਣ ਖੂਣ ਵਾਲਾ ਕੁਛ ਨਹੀਂ ਮਿਲਿਆ। ਤੇ ਚਾਰ ਆਖ ਦਿੰਦੇ ਲੈ ਜਾਓ, ਤੇ ਚਾਰ ਅਸੀਂ ਕਿੱਥੋਂ, ਅਸੀਂ ਤੇ ਆਪ ਮਹਾਂ ਲੰਘ ਕੇ ਆਈ ਤੇ 50 ਕਿਲੋ ਦੀ ਬੋਰੀ ਚਾਰ ਦੀ ਹੈ, ਕੁਆਂਟਲ ਦੀ, ਉਹ ਕਿੱਥੋਂ ਲੈ ਜਾਈਏ ਚੁੱਕ ਕੇ?
ਅੱਛਾ, ਹਾਂ, ਸਭ ਤੋਂ ਵੱਡੀ ਦਿੱਕਤ ਇਹ ਵੀ ਹੈ ਕਿਉਂਕਿ ਅਚਾਰ ਦਾ ਜਿਹੜਾ ਬੰਡਲ ਆ ਉਹਦਾ ਵਜ਼ਨ 50 ਕੁਆਂਟਲ, 50 ਕਿਲੋ ਹੁੰਦਾ ਕਿ ਕੁਆਂਟਲ ਹੁੰਦਾ?
ਦੇ ਕਰੀਬ ਹੋਏਗਾ ਜੀ।
ਕੁਆਂਟਲ ਦੇ ਕਰੀਬ ਉਹਦਾ ਜਿਹੜਾ ਵਜ਼ਨ ਹੁੰਦਾ, 50-60 ਕਿਲੋ ਦੇ ਕਰੀਬ ਕਹਿ ਲਓ ਜਾਂ ਕੁਆਂਟਲ ਦੇ ਕਰੀਬ ਕਹਿ ਲਓ। ਉਹ ਬੇੜੀ ਤੇ ਬੰਦਾ ਆਪ ਜਾਵੇ ਜਾਂ ਤੁਰ ਕੇ ਜਾਣਾ, ਉਹ ਆਪ ਜਾਵੇ ਕਿ ਸਿਰ ਤੇ ਜਿਹੜਾ ਉਹ ਅਚਾਰ ਲੈ ਕੇ ਜਾਵੇ। ਵੱਡੀ ਦਿੱਕਤ ਆ ਪ੍ਰਸ਼ਾਸਨ ਦੀ ਇੱਥੇ ਅਣਗਹਿਲੀ ਵੱਡੀ ਆ ਕਿ ਲੋਕਾਂ ਦੇ ਘਰਾਂ ਤੱਕ ਰਾਸ਼ਨ ਵੀ ਨਹੀਂ ਪਹੁੰਚਾ ਸਕੇ।
ਤਾਂ ਇਹ ਹੱਥ ਤੇ ਉਹ ਮੌਤ ਨੂੰ ਹੱਥ ਤੇ ਲੈ ਕੇ ਆਈਦਾ, ਕਿਉਂਕਿ ਸਾਨੂੰ ਚਲਾਉਣ ਦੀ ਵੀ ਵੱਲ ਨਹੀਂ ਗਾ ਬੇੜੀ ਦਾ।
ਅੱਛਾ।
ਆਪ ਧੱਕੇ ਨਾਲ ਹੀ ਇਹ ਬੇੜੀ ਲੈ ਕੇ ਜਾਈਦੀ ਤੇ ਧੱਕੇ ਨਾਲ ਹੀ ਲੈ ਕੇ ਆਈਦੀ ਆ।
ਇੱਥੇ ਸਾਨੂੰ ਕੁਝ ਨਹੀਂ ਮਿਲਿਆ, ਪ੍ਰਸ਼ਾਸਨ ਨੇ ਕੁਝ ਨਹੀਂ ਦਿੱਤਾ ਹੈਗਾ। ਤੇ ਨਾਮ ਸਾਡਾ ਪਿੰਡ 'ਚ ਇਹੋ ਹੀ ਲੈਂਦੇ ਆ ਵੀ ਹਮ ਚੱਕ 'ਚ ਸਾਰਾ ਕੁਝ ਜਾਈ ਜਾਂਦਾ, ਸਾਡੇ ਘਰ ਘਰ ਜਾ ਕੇ ਵੇਖ ਲਓ, ਕਿਸੇ ਦੇ ਘਰੇ ਕੋਈ ਵੀ ਚੀਜ਼ ਪਹੁੰਚੀ ਹੋਵੇ, ਠੀਕ ਹੈ। ਤੇ ਇੱਕ ਆਪਣੇ ਦੂਜੇ ਇੱਧਰ ਵੇਖੋ, ਸਾਰੇ ਪਾਸੇ ਆਪਣੇ ਕੰਧਾਂ ਨੂੰ ਵੇਖੋ, ਕਮਰਿਆਂ ਨੂੰ ਵੇਖੋ, ਤੇੜਾਂ ਆਈਆਂ, ਸਾਰੇ ਪਿੰਡ ਵਿਚਾਰੇ ਦੀ ਪੈਲੀ ਜ਼ਮੀਨ ਇੱਧਰ ਆ। ਕਿਸੇ ਦੀ ਕਿੱਲਾ, 2 ਕਿੱਲੇ, 5 ਕਿੱਲੇ, ਉਹ ਵਿਚਾਰੇ ਸਾਰੇ ਇੱਧਰ ਕੋਈ ਕਹਿ ਦਿੰਦੇ ਇਹ ਤਾਂ ਸੁੱਕੇ ਤੇ ਬੈਠੇ ਆ, ਤੇ ਇੱਥੇ ਕੁਝ ਨਹੀਂ ਮਿਲ ਰਿਹਾ ਜੀ।
ਤੁਸੀਂ ਕਿਹਾ ਕੁਝ ਨਹੀਂ ਮਿਲਿਆ, ਇਮਾਨਦਾਰੀ ਨਾਲ ਕੋਈ ਇੱਕ ਚੀਜ਼ ਦੱਸ ਦੇ ਜਿਹੜੀ ਮਿਲੀ, ਖਾਣ ਵਾਲੀ ਜਾਂ ਚਾਰ ਵਗੈਰਾ।
ਚਾਰ ਵਗੈਰਾ ਇੱਕ ਦਿਨ ਮਿਲਿਆ ਸੀ, ਉਹ ਵੀ ਵਿੱਚੋਂ ਰੌਲਾ ਰੂਲਾ ਪਾ ਕੇ ਗਾਂਹ ਪਿਛਾਂਹ ਲੈ ਗਏ ਸੀ। ਜ਼ਿਮੀਂਦਾਰ ਆਉਂਦੇ ਆ, ਰਾਤ ਵੀਡੀਓ ਬਣਾਈ ਸੀ, ਚਾਰ ਪੰਜ ਗੱਟੇ ਰੱਖ ਕੇ ਉੱਪਰ ਇਹਦੀ ਪਰੇ ਲੈ ਜਾਂਦੇ ਆ ਜਿਹੜੇ ਪਾਰ ਵਾਲੇ ਜੀ।
ਨਹੀਂ, ਹੋ ਸਕਦਾ ਉਹਨਾਂ ਦੀਆਂ ਜ਼ਮੀਨਾਂ ਵੀ ਡੁੱਬੀਆਂ ਹੋਣ।
ਜ਼ਮੀਨ ਉਹਨਾਂ ਦੀ ਇੱਧਰ ਹੈ ਹੀ ਨਹੀਂ ਜੀ।
ਅੱਛਾ।
ਹਾਂਜੀ।
ਤੇ ਸੁੱਕੇ ਥਾਂ ਵਾਲੇ ਲੈ ਗਏ?
ਸੁੱਕੇ ਥਾਂ ਵਾਲੇ ਲਈ ਜਾਂਦੇ ਆ ਜੀ, ਜਿਨ੍ਹਾਂ ਦੇ ਵੱਡੇ ਢਿੱਡ ਆ ਉਹ ਬਾਹਰ ਬੈਠੇ ਆ, ਪੈਸੇ ਪਵਾਈ ਜਾਂਦੇ ਆ ਤੇ ਮਾੜੇ
ਇੱਧਰੋਂ ਆਇਆ ਹੀ ਨਹੀਂ ਜਾਂਦਾ ਪਾਣੀ 'ਚ।
ਅੱਛਾ।
ਇੱਧਰ ਜਿਹੜੇ ਬੈਠੇ ਲੈ ਜਾਂਦੇ।
ਤੁਹਾਡੇ ਘਰ ਕਿੱਥੇ ਹੈ?
ਸਾਡੇ ਉਹ ਘਰ। ਉਹ।
ਅੱਛਾ, ਹਾਂਜੀ।
ਚਾਰ ਭਰਾ ਐ, 10 ਕਿੱਲੇ ਜ਼ਮੀਨ ਸਾਡੀ ਇਹਦੇ, ਸਾਰੇ ਪਿੰਡ ਦੀ ਜ਼ਮੀਨ ਇਹਦੇ। ਤੇ ਹੁਣ ਆ ਬੰਨੋਂ ਇਹਦੇ ਵਿਚਾਰੇ ਕਈ ਬੈਠੇ ਦੇਖਦੇ ਨੇ, ਜ਼ਮੀਨ ਤੇ ਇਹਦੇ ਹੀ ਏ। ਤੇ ਸਾਰਾ ਕੁਝ ਹਿਸਾਬ ਨਾਲ ਲੁੱਟ ਗਿਆ। 23 ਵਿੱਚ ਵੀ ਦਿੱਤਾ ਕੱਖ ਵੀ ਨਹੀਂ। ਉੱਥੇ ਉਹ ਫੜ ਜਾ ਬਣਾ ਹੋਇਆ ਈ, ਉੱਥੇ ਜੋੜੀਆਂ ਦੇ ਟੈਂਕਾਂ ਤੇ ਚੱਲ ਵੀ ਰਾਤ ਨੂੰ ਲੱਦਿਆ ਤੇ ਚੱਲ ਵੀ ਜਿਹੜੇ।
ਮੁੱਖ ਮੰਤਰੀ ਤਾਂ ਕਹਿੰਦੇ ਸੀ ਕਿ ਤੁਹਾਨੂੰ ਸਾਰਾ ਕੁਝ ਮਿਲੂਗਾ।
1 ਰੁਪਈਏ ਦੀ ਚੀਜ਼ ਨਹੀਂ ਮਿਲੀ।
ਮੁਰਗੀਆਂ ਦੇ ਪੈਸੇ ਦੇਵਾਂਗੇ, ਬੱਕਰੀ ਮਰੀ ਦੇ ਪੈਸੇ ਦੇਵਾਂਗੇ, ਭੇਡਾਂ ਮਰੀਆਂ ਦੇ ਪੈਸੇ ਦੇਵਾਂਗੇ, ਦਿੱਤਾ ਕੱਖ ਨਹੀਂ। ਮੱਝਾਂ ਦਾ ਸਾਨੂੰ ਤਾਂ ਚਾਰਾ ਚਾਹੀਦਾ, ਹੋਰ ਕੋਈ ਜ਼ਰੂਰਤ ਨਹੀਂ। ਸੌਦਾ ਪੱਤਾ ਸਭ ਕੁਝ ਵਾਧੂ ਹੈ।
ਚਾਰ ਪੰਜ ਡੰਗਰ ਸੀ ਮੇਰੇ, ਅਖਦਿਆਂ ਮੈਂ ਵੇਚ ਹੀ ਦਿੱਤੇ ਨੇ।
ਅੱਛਾ, ਵੇਚ ਹੀ ਦਿੱਤੇ।
ਆ ਮੁੰਡਾ ਮਸ਼ੀਨ ਚਲਾਉਂਦਾ JCB ਜਾਂਦਾ ਬਾਹਰ, ਤੇ ਮੈਂ ਆਹ ਵੀ ਇੱਥੇ ਤਾਂ ਮਿਲਦਾ ਹੀ, ਇਹ ਹਾਲਤ ਹੀ ਹੈ ਆਏ ਖਾਲੀ ਪਾਣੀ ਆ ਜਾਂਦਾ ਹੈ। ਤੇ ਬੁਰੀ ਹਾਲਤ ਸਾਡੀ ਮਾੜੀ ਏ। ਸਗੋਂ ਇਹਦੇ ਲਈ ਝੇਡਾ ਕਰਦੇ ਹੀ ਮੰਜੇ ਡਾਹੀ ਦਾ ਬੰਨ ਤੇ ਛਾਵਾ ਛਾਵਾ ਹੀ ਹੁੰਦੀ ਜਾਂਦੀ, ਦਗੜ ਦਗੜ ਕਦੇ ਹੀ ਹੁੰਦੀ ਜਾਂਦੀ।
ਤੁਹਾਨੂੰ ਮੌਕਾ ਵਿਖਾਣਾ ਜੀ, ਮੇਰੇ ਬੱਚੇ ਵੀ ਦੇਖੋ ਬੰਨ ਤੇ ਆ ਕੇ ਬੈਠੇ ਆ, ਮੈਂ ਪਰਿਵਾਰ ਲੈ ਕੇ, ਕੋਈ ਤਰਪਾਲ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤਾ। ਵੇਖੋ ਜੀ, ਬੱਚੇ ਮੇਰੇ ਬੰਨ ਤੇ।
ਤਰਪਾਲ ਤੁਹਾਨੂੰ ਕਿਸ ਚੀਜ਼ ਵਾਸਤੇ ਚਾਹੀਦੀ?
ਸਾਨੂੰ ਛੱਤ ਵਾਸਤੇ ਹੀ ਚਾਹੀਦੀ, ਸਾਡੇ ਕਮਰੇ 'ਚ ਤਾਂ।
ਘਰੇ ਪਾਣੀ ਫੁੱਲ ਭਰਿਆ ਪਿਆ ਤੁਹਾਡੇ, ਤੁਸੀਂ ਰਾਤ ਉੱਥੇ ਕੱਟਦੇ ਹੋ?
ਹਾਂਜੀ, ਰਾਤ ਇੱਥੇ ਕੱਟਦੇ ਆ ਜੀ। ਉਹ ਸਾਰੇ ਕਮਰਿਆਂ 'ਚ ਤੇੜ ਆਈ ਪਈ ਹੈ ਜੀ, ਪਾਣੀ ਵੇਖੋ ਪੰਜ। ਸਰਕਾਰ ਤਾਂ ਹੁਣ ਵੇਖ ਲਓ ਜੀ, ਸਾਡੇ ਪਿੰਡ ਦਾ ਨਾਂ ਬਦਨਾਮ ਬਹੁਤ ਕਰ ਰਿਹਾ ਜੀ, ਸਾਰਾ ਕੁਝ ਇੱਥੇ ਆਈ ਜਾਂਦਾ। ਜੇ ਨਹੀਂ ਕੁਝ ਦੇ ਸਕਦੇ, ਹੱਥ ਜੋੜ ਕੇ ਬੇਨਤੀ ਆ, ਪਿੰਡ ਦਾ ਨਾਂ ਨਾ ਬਦਨਾਮ ਕਰੋ ਜੀ।
ਇੱਥੇ ਡੱਕਣ ਹੀ ਨਾ ਕਿੱਥੇ।
ਹਾਂਜੀ।
ਪਿੰਡ ਦਾ ਨਾਂ ਦੁਬਾਰਾ ਦੱਸ ਦਿਓ ਆਪਦੇ।
ਪਿੰਡ ਮੇਰਾ ਹਮਦਵਾਲਾ ਜੀ। ਹਾਂਜੀ, ਪੱਟੀ ਰੋਡ ਤੇ ਹੈ ਜੀ ਜ਼ਿਲ੍ਹਾ, ਹਾਂਜੀ, ਜ਼ਿਲ੍ਹਾ ਮੇਰਾ ਫਿਰੋਜ਼ਪੁਰ ਹੈ ਜੀ। ਜੇ ਨਹੀਂ ਕੁਝ ਦੇ ਸਕਦੇ ਤੇ ਸਾਡਾ ਨਾਂ ਨਾ ਬਦਨਾਮ ਕਰਨਾ ਜੀ।